ਲਾਏ ਰਾਹੁ।
ਨਾਨਕ ਵਿਗਸੈ ਬੇਪਰਵਾਹੁ।
ਸਾਚਾ ਸਾਹਿਬ ਸਾਚ ਨਾਇ।
ਭਾਖਿਆ ਪਾਉ ਪਾਰ।
ਆਖੈ ਮੰਗੈ ਦੇ ਦੇ।
ਦਾਤ ਕਰੇ ਦਾਤਾਰ।
ਫਿਰ ਕੇ ਅੱਗੇ ਰਖੀਐ।
ਜਿਤ ਦਿਸੈ ਦਰਬਾਰ।
ਮੂੰਹ ਕੇ ਬੋਲਣ ਬੋਲੀਐ।
ਜਿਸ ਅੰਤਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ।
ਕਰਮੀ ਆਵੈ ਕਪੜਾ।
ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ।
ਸਭ ਆਪੇ ਸਚਿਆਰ।
ਥਾਪਿਆ ਨ ਜਾਏ ਕੀਤਾ ਨ ਹੋਏ।
ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ।
ਦੁਖ ਪਰਹਰ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ।
ਗੁਰ ਪਾਰਬਤੀ ਮਾਈ।
ਜਿਹੋ ਜਾਣਾ ਆਖਾ ਨਾਹੀ।
ਕਹਿਣਾ ਕਥਨ ਨ ਜਾਈ।
ਗੁਰਾ ਇਕ ਦੇਹਿ ਬੁਝਾਈ।
ਸਭਨਾ ਜੀਆ ਕਾ ਇਕ ਦਾਤਾ।
ਸੋ ਮੈਂ ਵਿਸਰ ਨ ਜਾਈ।
ਤੀਰਥ ਨਾਵਾਂ ਜੇ ਤਿਸ ਭਾਵਾ।
ਬਿਨ ਭਾਣੇ ਕੇ ਨਾਇ ਕਰੀਐ।
ਜੇਤੀ ਸਿਰਠ ਉਪਾਈ ਲੇਖਾ।
ਬਿਨ ਕਰਮਾ ਕੇ ਮਿਲੇ ਲਈ।
ਮਤ ਵਿੱਚ ਰਤਨ ਜਵਾਹਰ ਮਾਨਿਕ।
ਜੇ ਇਕ ਗੁਰ ਕੀ ਸਿੱਖ ਸੁਣੀ।
ਗੁਰਾ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਆਰਜਾ।
ਜੋ ਦੁਸ਼ਮਣੀ ਹੋਏ।
ਨਵਾਂ ਖੰਡਾ ਵਿੱਚ ਜਾਣੀਐ।
ਨਾਲ ਚੱਲੇ ਸਭ ਕੋਏ।
ਚੰਗਾ ਨਾਉ ਰਖਾਏ ਕੈ।
ਸਭ ਸੀਰਤ ਜਗ ਲੇ।
ਜੇ ਤਿਸ ਨਦਰ ਨ ਆਵਈ।
ਤਾਂ ਬਾਤ ਨ ਪੁੱਛੈ ਕੇ।
ਕੀਟਾ ਅੰਦਰ ਕੀਟ ਕਰ।
ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਤੇਹਾ ਕੋਈ ਨ ਸੂਝਈ।
ਜੇ ਤਿਸ ਗੁਣ ਕੋਇ ਕਰੇ।
ਸੁਣਿਐ ਸਿੱਧ ਪੀਰਥ ਸੁਰ ਨਾਥ।
ਸੁਣਿਐ ਧਰਤ ਧਵਲ ਆਕਾਸ।
ਸੁਣਿਐ ਦੀਪ ਲੋ ਪਾਤਾਲ।
ਸੁਣਿਐ ਕੋਹਿ ਨ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਈਸਰ ਬਰਮਾ ਇੰਦ।
ਸੁਣਿਐ ਮੁਖ ਸਲਾਹਣ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ।
ਸੁਣਿਐ ਸਾਸਤ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ।
ਸੁਣਿਐ 68 ਕਾ ਇਸਨਾਨ।
ਸੁਣਿਐ ਪੜ ਪੜ ਪਾਵੈ ਮਾਨ।
ਸੁਣਿਐ ਲਾਗੈ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਸਰਾ ਗੁਣਾ ਕੇ ਗਾਹ।
ਸੁਣਿਐ ਸੇਖ ਪੀਰ ਪਾਤਸ਼ਾਹ।
ਸੁਣਿਐ ਅੰਧੇ ਪਾਵੇ ਰਾਹ।
ਸੁਣਿਐ ਹਾਥ ਹੋਵੈ ਅਸਗਾਹ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੇ ਪਿਛੈ ਪਛਤਾਏ।
ਕਾਗਦ ਕਲਮ ਨ ਲਿਖਣ ਹਾਰ।
ਮੰਨੇ ਕਾ ਵਹਿ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੇ ਸੁਰਤ ਹੋਵੈ ਮਨ ਬੁੱਧ।
ਮੰਨੇ ਸਗਲ ਭਵਨ ਕੀ ਸੁਧ।
ਮੰਨੇ ਮੋਹਿ ਚੋਟਾ ਨਾ ਖਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੇ ਮਾਰਗ ਠਾਕ ਨ ਪਾਏ।
ਮੰਨੇ ਬਾਸਿਓ ਪ੍ਰਗਟ ਜਾਏ।
ਮੰਨੇ ਮਗਨ ਨ ਚਲੈ ਪੰਥ।
ਮੰਨੇ ਧਰਮ ਸੇਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੇ ਪਾਵੈ ਮੋਖ ਦੁਆਰ।
ਮੰਨੇ ਪਰਵਾਰੈ ਸਾਧਾਰ।
ਮੰਨੇ ਤਰੇ ਤਾਰੇ ਗੁਰ ਸਿੱਖ।
ਮੰਨੈ ਨਾਨਕ ਭਵੈ ਨ ਭਿਖ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਪੰਚ ਪਰਵਾਨ ਪੰਚ ਪ੍ਰਧਾਨ।
ਪੰਚੇ ਪਾਵੈ ਦਰਗਹਿ ਮਾਨ।
ਪੰਚੇ ਸੋਹੈ ਦਰ ਰਾਜਾਨ।
ਪੰਚਾ ਕਾ ਗੁਰ ਏਕ ਧਿਆਨ।
ਜੇ ਕੋ ਕਹੇ ਕਰੇ ਵਿਚਾਰ।
ਕਰਤੇ ਕੇ ਕਰਨੇ ਨਾਹੀ ਸੁਮਾਰ।
ਧੌਲ ਧਰਮ ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਜੇ ਕੋ ਬੂਝੈ ਹੋਵੈ ਸਚਿਆਰ।
ਧਵਲੇ ਉਪਰ ਕੇਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ।
ਤਿਸ ਤੇ ਭਾਰ ਕਰੇ ਕਵਣ ਜੋਰ।
ਜੀ ਜਾਤ ਰੰਗਾ ਕੇ ਨਾਮ।
ਧਵਨਾ ਲਿਖਿਆ ਗੁੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਇ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ।
ਕੇਤੀ ਦਾਤ ਜਾਣੈ ਕੌਣ ਕੂਤ।
ਕੀਤਾ ਪਸਾਉ ਏਕੋ ਗਵਾਉ।
ਤਿਸ ਤੇ ਹੋਏ ਲਖ ਦਰਿਆਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੇ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਅਸੰਖ ਸੂਰ ਮੋਹ ਭਵਸਾਰ।
ਅਸੰਖ ਮੌਨ ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਗਲਵਢ ਹਥਿਆ ਕਮਾਹੇ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਨਾਨਕ ਨੀਚ ਕਹੇ ਵਿਚਾਰ।
ਵਾਰਿ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਮ ਅਸੰਖ ਥਾਪ।
ਅਗੰਮ ਅਗੰਮ ਅਸੰਖ ਲੋਅ।
ਅਸੰਖ ਤਿਹ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਲਾਹ।
ਅਖਰੀ ਗਿਆਨ ਕੀਤ ਗੁਣ ਗਾਹ।
ਅਖਰੀ ਲਿਖਣ ਬੋਲਣ ਬਾਣ।
ਅਖਰਾ ਸੇ ਸੰਜੋਗ ਵਖਾਣ।
ਜਿਨਹਿ ਲਿਖੇ ਤਿਸ ਸਿਰ ਨਾਹਿ।
ਤਿਵ ਫਰਮਾਏ ਤਿਵ ਤਿਵ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਵਿਣ ਨਾਵੇ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਭਰੀਐ ਹੱਥ ਪੈਰ ਤਨ ਦੇਹ।
ਪਾਣੀ ਧੋਤੇ ਉਤਰਸੁ ਖੇਹ।
ਮੋਤ ਪਲੀਤੀ ਕੱਪੜ ਹੋਏ।
ਜੇ ਸਾਬੁਣ ਲਈਐ ਉਹ ਧੋਏ।
ਭਰੀਐ ਮਤ ਪਾਪਾਂ ਕੈ ਸੰਗ।
ਉਹ ਧੋਪੈ ਨਾਵੈ ਕੈ ਰੰਗ।
ਪੁੰਨੀ ਪਾਪੀ ਆਖਣ ਨਾਹਿ।
ਘਰ ਘਰ ਕਰਨਾ ਲਿਖ ਲੈ ਜਾਹੋ।
ਆਪੇ ਬੀਜ ਆਪੇ ਹੀ ਖਾਹੋ।
ਨਾਨਕ ਹੁਕਮੀ ਆਵੋ ਜਾਓ।
ਤੀਰਥ ਤਪ ਦਇਆ ਦਤ ਦਾਨ।
ਜੇ ਕੋ ਪਾਵੈ ਤਿਨ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਅੰਤਰ ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾ।
ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੈ, ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੈ, ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਓ ਬਾਚ ਬੇਨਤੀ ਚੌਪਈ।
ਹਮਰੀ ਕਰੋ ਹਾਥ ਦੈ ਰੱਛਾ।
ਪੂਰਨ ਹੋਏ ਚਿਤ ਕੀ ਇੱਛਾ।
ਤਵ ਚਰਨਨ ਮਨ ਰਹੈ ਹਮਾਰਾ।
ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ ਤੁਮ ਘਾਵੋ।
ਆਪ ਹਾਥ ਦੈ ਮੋਹਿ ਬਚਾਵੋ।
ਸੁਖੀ ਬਸੈ ਮੋਰੋ ਪਰਿਵਾਰਾ।
ਸੇਵਕ ਸਿੱਖ ਸਭੈ ਕਰਤਾਰਾ।
ਮੋ ਰੱਛਾ ਨਿਜ ਕਰ ਦੈ ਕਰੀਐ।
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੈ ਪਿਆਸਾ।
ਤੁਮਹਿ ਛਾੜ ਕੋਈ ਅਵਰ ਨ ਧਿਆਊਂ।
ਜੋ ਵਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੈ ਮੁਝੈ ਉਬਰੀਐ।
ਮਰਨ ਕਾਲ ਕਾ ਤਰਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਹਿ ਰਾਖਣਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਪੁ ਧਰਾ।
ਕਾਲ ਪਾਏ ਸਿਵ ਜੂ ਅਵਤਰਾ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ।
ਵੇਦ ਰਾਜ ਬ੍ਰਹਮਾ ਜੂ ਥੀਓ।
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ।
ਦੇਵ ਦੈਤ ਜੱਛਨ ਉਪਜਾਇਓ।
ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ।
ਸਕਲ ਪ੍ਰਜਾ ਜਿਨ ਆਪ ਸਵਾਰੀ।
ਸਿਵਕਨ ਕੋ ਸਭ ਗੁਣ ਸੁਖ ਦੀਓ।
ਸਤਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ।
ਭਲੇ ਬੁਰੇ ਕੀ ਪੀਰ ਪਛਾਨਤ।
ਚੀਂਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂੰ।
ਤੁਮ ਮੈਂ ਮਿਲਤ ਦੇਹ ਧਰ ਸਭਹੂੰ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ।
ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਬੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸੰਭ।
ਤਾ ਕਾ ਮੂੜ੍ਹ ਉਚਾਰਤ ਭੇਦਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ੍ਹ ਕਛੁ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਆਪ ਆਪਣੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੁਹਿ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕਿਹ ਬਿਧਿ ਸਜਾ ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ।
ਭਇਓ ਰਾਮ ਕਹੀਂ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਉਤਭੁਜ ਖਾਨ ਬਹੁਰ ਰਚ ਦੀਨੀ।
ਕਹੂੰ ਫੂਲ ਰਾਜਾ ਹੋਇ ਬੈਠਾ।
ਕਹੂੰ ਸਿਮਟ ਭਇ ਸ਼ੰਕਰ ਇਕੈਠਾ।
ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਿਧੁਜ ਤਵ ਸਰਨੀ ਪਰੇ।
ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇਕ ਬਾਰ ਧਿਐਹੈ।
ਤਾ ਕੇ ਕਾਲ ਨਿਕਟ ਨਹਿ ਐਹੈ।
ਰੱਛਾ ਹੋਏ ਤਾਹਿ ਸਭ ਕਾਲਾ।
ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ।
ਤਾ ਕੇ ਤਾਪ ਤਨਕ ਮਹਿ ਹਰਹੁ।
ਰਿੱਧ ਸਿੱਧ ਘਰ ਮੋ ਸਭ ਹੋਈ।
ਦੁਸ਼ਟ ਛਾਹ ਛ੍ਵੈ ਸਕੈ ਨ ਕੋਈ।
ਏਕ ਬਾਰ ਜਿਨ ਤੁਮੈ ਸੰਭਾਰਾ।
ਕਾਲ ਫਾਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਨ ਤਿਹਾਰੀ।
ਆਪ ਹਾਥ ਦੈ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ।
ਗ੍ਰੰਥ ਕਰਾ ਪੂਰਨ ਸੁਭ ਰਾਤਾ।
ਕਿਲਬਿਖ ਸਕਲ ਦੇਹ ਕੋ ਹਰਤਾ।
ਦੁਸ਼ਟ ਦੋਖੀਅਨ ਕੋ ਛੈ ਕਰਤਾ।
ਸ੍ਰੀ ਅਸਿਧੁਜ ਜਬ ਭਏ ਦਿਆਲਾ।
ਪੂਰਨ ਕਰਾ ਗ੍ਰੰਥ ਤਤਕਾਲਾ।
ਮਨ ਬਾਂਛਿਤ ਫਲ ਪਾਵੈ ਸੋਈ।
ਦੂਖ ਨ ਤਿਸੈ ਵਿਆਪਤ ਕੋਈ। ਅੜਿੱਲ।
ਸੁਣੈ ਗੁੰਗ ਜੋ ਜਾਹੇ ਸੋ
ਜਾਹੇ ਸੁ ਰਸਨਾ ਪਾਵਈ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ। ਹੋ ਜੋ ਜਾ ਕੀ ਏਕ ਬਾਰ ਚੌਪਈ ਕੋ ਕਹੈ। ਚੌਪਈ।
ਸੰਬਤ 17 ਸਹਸ ਭਣੀਜੈ।
ਮੁਖ ਆਵਰ ਤਾ ਕੈ ਦੁਰਗੰਧ।
ਸਿਮਰਨ ਦਿਨ ਰੈਣ ਬਿਰਥਾ ਬਿਹਾਏ।
ਮੇਘ ਬਿਨਾ ਜਿਉ ਖੇਤੀ ਜਾਏ।
ਭਜਨ ਬਿਨ ਬਿਰਥੇ ਸਭ ਕਾਮ।
ਜਿਉ ਕਿਰਪਨ ਕੇ ਨਿਰਾਰਥ ਦਾਮ।
ਧਨ ਤੇ ਜਨ ਜਿਹ ਘਟ ਵਸਿਓ ਹਰਿ ਨਾਉ।
ਨਾਨਕ ਤਾ ਕੈ ਬਲ ਬਲ ਜਾਉ।
ਰਹਿਤ ਅਵਰ ਕਛ ਅਵਰ ਕਮਾਵਤ।
ਮਨ ਮਹਿ ਪ੍ਰੀਤ ਮੁਖੋ ਗੰਢ ਲਾਵਤ।
ਹਰ ਪ੍ਰਭੂ ਪਰਵੀਨ।
ਬਾਹਰ ਪੇਖ ਨਾ ਕਾਹੂ ਭੀਨ।
ਦੇਸੈ।